ਹਾਂਜੀ, ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਮਾਲਕੋ ਜੀ? ਅੱਜ ਫੇਰ ਦਸ਼ਮੇਸ਼ ਵਰਕਸ਼ਾਪ ਮੌੜ ਮੰਡੀ, ਨੇੜੇ ਪੈਟਰੋਲ ਪੰਪ, ਸਰਕਾਰੀ ਹਾਈ ਸਕੂਲ ਮੌੜ ਕਲਾਂ। ਤੇ ਅੱਜ ਚਾਚਾ ਜੀ ਕੋਲੇ ਆਏ। ਚਾਚਾ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਬਹੁਤ ਵਧੀਆ।
ਹੋ ਠੀਕ ਹੋ?
ਹਾਂ, ਬਹੁਤ ਵਧੀਆ।
ਚੜ੍ਹਦੀ ਕਲਾ ਤੇ ਨੌ ਪਰ ਨੌ ਆ ਜਮਾ।
ਜਮਾ ਕਾਇਮ ਮੈਂ ਕਿਹਾ ਬਾਹਲੇ ਵਧੀਆ।
ਕੰਮ ਧੰਦਾ ਕਿਵੇਂ ਚੱਲਦਾ?
ਮੈਂ ਕਿਰਪਾ ਗੁਰੂ ਦੀ, ਬਹੁਤ ਵਧੀਆ,
ਕਿਰਪਾ ਗੁਰੂ ਦੀ, ਕਿਰਪਾ ਗੁਰੂ ਦੀ, ਕਿਉਂਕਿ ਕਹਿਣਾ ਤਾਂ ਨਹੀਂ, ਤਿੰਨ ਤਿੰਨ ਚਾਰ ਚਾਰ ਟਰੈਕਟਰ ਤਾਂ ਮੇਰੇ ਕੋਲੇ ਘਰੇ ਖੜੇ ਰਹਿੰਦੇ ਆ ਤੇ ਮੈਂ ਫੋਟੋ ਫਾਟੋ ਵੀਡੀਓ ਵੀਡੀਓ ਪਾਉਂਦਾ ਨਹੀਂ ਯਾਰ, ਅਗਲਾ ਕਹਿੰਦਾ ਪਤਾ ਨਹੀਂ ਵੀ ਮਿਸਤਰੀ ਜੀ ਸਾਡਾ ਟਰੈਕਟਰ ਲੈ ਕੇ ਤੇ ਕਿੱਥੇ ਖੜਾ ਆਉਂਦੇ ਆ।
ਬਹੁਤ ਵਧੀਆ।
ਇਹ ਫਿਰ ਮੇਰੇ ਕੋਲੇ ਇੱਥੇ ਜੋ ਦੁਕਾਨ ਭਰ ਜਾਂਦੀ ਆ, ਫਿਰ ਮੇਰੇ ਕੋਲ ਘਰੇ ਛੱਡ ਆਉਂਦੇ ਆ, ਉੱਥੇ ਖੜੇ ਰਹਿੰਦੇ ਆ। ਜਿੱਦੇ ਹੁਣ ਖੋਏ ਤਾਂ ਮੈਂ ਤੁਹਾਨੂੰ ਵੀਡੀਓ ਜ਼ਰੂਰ ਪਾ ਕੇ ਦਿਖਾਊਂਗਾ। ਤੇ ਆਹ ਟਰੈਕਟਰ ਕਿੱਥੋਂ ਆਇਆ?
ਇਹ ਫਰੀਦਕੋਟ ਦਾ।
ਫਰੀਦਕੋਟ ਤੋਂ ਟਰੈਕਟਰ ਆਇਆ ਹੈਗਾ ਤੇ ਇੱਕ ਬਾਹਰ ਟਰੈਕਟਰ ਖੜਾ ਹੈਗਾ, ਬਿਲਕੁਲ ਨਵਾਂ ਚੌਵੀ ਮਾਡਲ ਆ।
ਹਾਂ, ਇਹ ਮੁਕਤਸਰ ਤੋਂ ਆ, ਫਰੀਦਕੋਟ ਤੋਂ ਆ।
ਕਿੰਨੇ ਕੁ ਚੱਲਿਆ ਉਹ ਤਕਰੀਬਨ? ਉਹ ਫਰੀਦਕੋਟ ਤੋਂ ਆ, ਇਹ ਮੁਕਤਸਰ ਤੋਂ ਆ।
ਇਹ ਮੁਕਤਸਰ ਸਾਹਿਬ ਤੋਂ ਆ।
ਤੇ ਕਿੰਨਾ ਉਹ ਕਿੰਨਾ ਚੱਲਿਆ ਹੋਊਗਾ?
ਉਹ ਬਸ ਮਤਲਬ ਚੱਲੇ ਪੰਜ ਪੰਜ ਸੌ ਘੰਟਾ, ਚਾਰ ਪੰਜ ਸੌ ਘੰਟਾ।
ਚਾਰ ਪੰਜ ਸੌ ਘੰਟਾ ਚੱਲਿਆ ਉਹ ਟਰੈਕਟਰ, ਉਹ ਵੀ ਬਿਲਕੁਲ ਨਵਾਂ ਗਾ। ਤੇ ਕੰਮ ਉਹੀ ਆ ਜਿਹੜਾ ਆਪਣਾ ਚੱਲਦਾ ਟਰੈਕਟਰਾਂ ਦੀ ਪਾਵਰ ਵਧਾਉਣ ਦਾ। ਤੇ ਇਹਦੀ ਪਾਵਰ ਵਧਾ ਰਹੇ ਹੋ ਜੀ?
ਹਾਂ, ਇਹਦੀ ਦਵਾਈ
ਤੇ ਸਿਸਟਮ ਖੋਲ੍ਹਣਾ ਸਟਾਰਟ ਹੀ ਕਰਿਆ ਮਤਲਬ
ਇਹ ਖੋਲਣਾ ਸਟਾਰਟ ਹੀ ਕਰਿਆ ਇਹ ਤਾਂ, ਮੈਂ ਪੰਪ ਹੀ ਖੋਲਿਆ ਇਹ ਤਾਂ,
ਹਜੇ ਪੰਪ ਹੀ ਜ਼ੂਮ ਕਰਕੇ ਮਾੜਾ ਪੰਪ ਹੀ ਹਜੇ ਖੋਲਿਆ ਹੈਗਾ।
ਖੋਲੀ ਜਾਂਦੇ ਤੇ ਖੋਲਣਾ ਸ਼ੁਰੂ ਕਰ
ਹਾਂ, ਵਿੱਚ ਭਰਾ ਕਹਿ ਜਾਂਦੇ ਆ ਵੀ ਇਕੱਲੀ ਤੁਸੀਂ ਮੋਡੀਫਿਕੇਸ਼ਨ ਕੇਮ ਬਦਲ ਕੇ ਕਰਦੇ ਹੋ ਜਾਂ ਕੁਝ ਹੋਰ ਕਰਦੇ ਹੋ। ਬਾਈ ਜੀ, ਸਾਰੇ ਕਾਸੇ ਦੀ ਕਰਦੇ ਆ।
ਸਾਰੇ ਹਾਂਜੀ ਕਰ।
ਇਹ ਵੀਡੀਓ ਪਾਉਣ ਦਾ ਸਾਡਾ ਮਕਸਦ ਇਹ ਆ ਵੀ ਬੜੇ ਭਰਾ ਪੁੱਛ ਲੈਂਦੇ ਆ ਵੀ ਟਰੈਕਟਰ ਦੀ ਮੋਡੀਫਿਕੇਸ਼ਨ, ਤੇਲ ਵਧਾ ਦਿੰਦੇ ਹੋ, ਪੰਪ ਦਾ ਐਂ ਕਰਦੇ ਨੇ। ਉਹ ਨਹੀਂ ਹੈਗਾ ਯਾਰ ਵੀ ਪੰਪ ਦੇ ਵੀ ਮੋਡੀਫਿਕੇਸ਼ਨ ਲਾ ਕੇ ਬਕਾਇਦਾ ਤੌਰ ਤੇ ਕਰਾਈ ਜਾਂਦੀ ਆ। ਟਰੈਕਟਰ ਖੁੱਲ ਰਿਹਾ, ਪੰਪ ਵੀ ਖੁੱਲ ਰਿਹਾ, ਉਹ ਬਾਹਰ ਤੁਹਾਨੂੰ ਦਿਖਾਉਂਦੇ, ਉਹ ਵੀ ਕਰਕੇ ਖੜਾਇਆ ਖੜਿਆ ਹੈਗਾ। ਬਾਕੀ ਸਾਡਾ ਇਹ ਕੰਮ ਨਹੀਂ ਹੈਗਾ ਵੀ ਅਸੀਂ ਇਕੱਲੀ ਮੋਡੀਫਿਕੇਸ਼ਨ ਹੀ ਕਰਦੇ ਹਾਂ, ਅਸੀਂ ਹਰ ਪ੍ਰਕਾਰ ਦਾ ਕੰਮ ਕਰਦੇ ਹਾਂ।
ਸਾਰਾ ਮਕੈਨੀਕਲ ਮਕੈਨੀਕਲ ਕੰਮ ਸਾਰਾ ਹੁੰਦਾ ਹੈਗਾ।
ਮਕੈਨੀਕਲ ਕੰਮ ਪਹਿਲੇ ਤੋਂ ਨਹੀਂ ਮਿਸਤਰੀ ਨੇ ਕਰਿਆ ਹੋਇਆ ਜੀ।
ਹਾਂ, ਇੰਜਨ ਇੰਜਨ ਹੋਰ ਹਾਲ ਹੋਰ ਹਾਲ ਦੋਨੇ ਹੋਰ ਹਾਲ ਕਰਨੇ ਆ।
ਤੇ ਇਹਨਾਂ ਦਾ ਕੀ ਕਰਦੇ ਹੋ ਜੀ? ਇੰਜਨ ਓਵਰਹਾਲ ਕਰਦੇ ਆ। ਦੇਖੋ ਤੁਹਾਡੇ ਖੋਲਿਆ ਪਿਆ ਆ, ਨੜਿਨਵੇਂ ਮਾਡਲ ਆ। ਆਹ ਟਰੈਕਟਰ ਵੀ ਪਹਿਲੀ ਵਾਰ ਖੁੱਲਿਆ ਹੈਗਾ, ਬਾਈ ਕਹਿੰਦੇ ਨਵਾਂ ਕਢਾਇਆ ਸੀ ਏਜੰਸੀ ਚੋਂ। ਤੇ ਇਹ ਟਰੈਕਟਰ ਵੀ ਬਾਹਰੋਂ ਆ ਨਾ?
ਇਹਨੇ ਵੀ ਬਾਹਰੋਂ, ਸਾਰੇ ਬਾਹਰੋਂ ਆ।
ਸਾਰੇ ਟਰੈਕਟਰ ਬਾਹਰੋਂ ਆ ਜਿੰਨੇ ਵੀ ਹੈਗੇ ਆ। ਤੇ ਇਹ ਖੁੱਲਿਆ ਸੀਗਾ, ਉਹ ਟਰੈਕਟਰ ਵੀ ਬਾਹਰੋਂ ਆ। ਇਹ ਵੀ ਆ ਵੀ ਹੁਣ ਮੰਨ ਕੇ ਚੱਲੋ ਵੀ ਪ੍ਰੋਪਰ ਕੱਲਾ ਯਾਰ ਇਹ ਸਾਡਾ ਕੰਮ ਇਹ ਨਹੀਂ ਹੈਗਾ ਵੀ ਅਸੀਂ ਕੱਲੀ ਪਾਵਰ ਵਧਾਉਂਦੇ ਆ, ਠੀਕ ਹੈ ਨਾ। ਬਾਕੀ ਆਪਾਂ ਛੇਤੀ ਦੀ ਕਿਸੇ ਦੀ ਵੀਡੀਓ ਪਾਉਂਦੇ ਨਹੀਂ ਹੁੰਦੇ, ਜਿੱਥੇ ਵਿਸ਼ਵਾਸ ਯਕੀਨ ਹੁੰਦਾ ਉੱਥੇ ਵੀਡੀਓ ਪਾਉਂਦੇ ਹੁੰਦੇ ਆ। ਇਹ ਨਹੀਂ ਹੈਗਾ ਵੀ ਆਪਾਂ ਕੱਲੀ ਪਾਵਰ ਵਧਾਉਂਦੇ, ਆਲ ਓਵਰ ਕੰਮ ਆ। ਕੀ ਕੀ ਕੰਮ ਕਰਦੇ ਹੋ ਵੀ ਦੱਸ ਦਿਓ।
ਸਾਰਾ ਮਕੈਨੀਕਲ ਟੋਟਲ ਕੰਮ ਹੀ ਹੁੰਦਾ ਹੈਗਾ, ਇੰਜਨ ਤੋਂ ਗੇਅਰ, ਟਰਾਂਸਮਿਸ਼ਨ, ਸਪੀਡ ਵਧਾਉਣੀ ਘਟਾਉਣੀ ਕੁਝ ਵੀ ਹੈਗਾ।
ਸਪੀਡ ਘਟਾਉਣੀ ਵਧਾਉਣੀ, ਪਾਵਰ ਵਧਾਉਣੀ, ਇੰਜਨ ਕਰਾਉਣਾ, ਬ੍ਰੇਕ ਕਰਾਉਣੇ, ਲਿਫਟ ਦਾ ਕੰਮ ਕਰਾਉਣਾ, ਆਲ ਓਵਰ ਟਰੈਕਟਰ ਦਾ ਕੰਮ ਹੁੰਦਾ ਹੈਗਾ।
ਹਾਂ ਹਾਂ, ਕੁਝ ਵੀ ਕੰਮ ਹੈਗਾ ਕੋਈ।
ਦੇਖੋ ਬਾਹਰ ਵੀ ਤੁਹਾਨੂੰ ਦਿਖਾ ਦਿੰਦੇ ਆ, ਟਰੈਕਟਰ ਲਾਈਨ 'ਚ ਲੱਗੇ ਖੜੇ ਨੇ, ਮਾਰ ਦਿਓ ਜ਼ੂਮ ਕਰਕੇ ਕੈਮਰਾ।
ਆ ਵੇਖੋ, ਆਹ ਟਰੈਕਟਰ ਹੁਣੇ ਆਏ ਨੇ।
ਇਹ ਹੁਣੇ ਆਇਆ ਟਰੈਕਟਰ ਹਜੇ,
ਆਹ ਟਰੈਕਟਰ ਸਾਰੇ ਲਾਈਨ 'ਚ ਲੱਗੇ ਖੜੇ ਆ ਤੇ ਤਿੰਨ ਟਰੈਕਟਰ ਇਸ ਟਾਈਮ ਮੇਰੇ ਕੋਲੇ ਘਰੇ ਖੜੇ ਆ। ਤੇ ਆਹ ਟਰੈਕਟਰ ਦਾ ਕੰਮ ਕਰਿਆ, ਪਾਵਰ ਵਧਾਈ ਆ, ਇਹ ਬਿਲਕੁਲ ਤਿਆਰ ਹੋ ਗਿਆ ਟਰੈਕਟਰ।
ਇਹ ਹੋ ਗਿਆ ਤਿਆਰ,
ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਵੱਡੀ ਚੀਜ਼ ਤੁਹਾਨੂੰ ਇਹ ਦਿਖਾਉਂਦੇ ਆ ਵੀ ਟਰੈਕਟਰ ਨੂੰ ਤੁਸੀਂ ਜੱਜ ਨਹੀਂ ਕਰ ਸਕਦੇ ਵੀ ਟਰੈਕਟਰ ਖੁੱਲਿਆ ਕਿ ਨਹੀਂ ਖੁੱਲਿਆ। ਤੇ ਕੋਲ ਮਾਰ ਕੇ ਦਿਖਾ ਦਿਓ ਬੈਂਟਰੀ ਹੱਥ ਉਹ ਆਹ ਪੰਪ ਪੰਪ ਤੇ ਤੁਸੀਂ ਨਿਗਾਹ ਮਾਰੋ, ਆ ਨਟਾਂ ਨੂਟਾਂ ਤੇ ਇਧਰਲੇ ਪਾਸੇ ਆ ਦੇਖੋ, ਇਹ ਨਹੀਂ ਲੱਗਦਾ ਵੀ ਟਰੈਕਟਰ ਖੁੱਲਿਆ ਜਾਂ ਨਹੀਂ ਖੁੱਲਿਆ। ਸਾਰਾ ਕੁਝ ਇਹਦਾ ਕੰਮ ਤਸੱਲੀ ਬਖਸ਼ ਹੋਇਆਗਾ, ਪਾਵਰ ਵਧੀ ਹੋਈ ਆ, ਬਿਲਕੁਲ ਨਵਾਂ ਟਰੈਕਟਰ ਆ।
ਬਿਲਕੁਲ ਨਵਾਂ ਨਵਾਂ ਟਰੈਕਟਰ ਬਿਲਕੁਲ ਹਜੇ ਕਰੋ।
ਦੇਖੋ ਚਾਬੀ ਦੀ ਉੱਥੇ ਵੀ, ਚੱਲ ਕੋਈ ਗੱਲ ਨਹੀਂ, ਨਵਾਂ ਟਰੈਕਟਰ ਦੇਖੋ, ਹਜੇ ਗੁੱਡੀਆਂ ਤੋਂ ਆ ਵੀ ਨਹੀਂ ਪੱਟੇ ਗਏ। ਤੇ
ਸਰਵਿਸਾਂ ਫੁੱਲ ਹੋਈਆਂ ਨਹੀਂ, ਮੀਟਰ ਫਿਲਟਰ ਨਾਲ ਦੇ ਆ, ਨਾਲ ਦੇ ਫਿਲਟਰ ਖੋਲੇ ਹੁਣ ਇਹਦੇ।
ਆ ਆ ਨਾਲ ਦੇ ਫਿਲਟਰ ਆਇਆ ਸਰਵਿਸ ਆ ਦੇਖੋ, ਜਮਾ ਕੰਪਨੀ ਦਾ ਟਰੈਕਟਰ ਆ। ਇਹਦੀ ਪਾਵਰ ਵਧਾਤੀ, ਕਿੰਨੀ ਪਾਵਰ ਲਾਊ ਘੱਟੋ ਘੱਟ?
ਇਹ ਪਾਵਰ ਇਹ ਪੰਦਰਾਂ ਕੁ ਪਾਵਰ ਅਪ ਕਰ ਜਾਂਦਾ ਹੈਗਾ,
ਮੰਨ ਕੇ ਚੱਲੋ ਜੇ ਪਚਵੰਜਾ,
ਜਿੰਨਾ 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 ਹੀ ਪਹਿਲਾਂ ਹੁੰਦਾ ਪੰਦਰਾਂ ਅਪ ਕਰ ਜਾਂਦਾ ਹੈਗਾ।
ਮੰਨ ਕੇ ਚੱਲੋ ਵੀ ਸੱਠ ਸਤਾਹਠ ਪਾਵਰ ਤਾਂ ਲਾਊ ਲਾਊ।
ਹਾਂ, ਪੰਦਰਾਂ ਪਾਵਰ ਅਪ ਕਰ ਜਾਂਦਾ ਹੈਗਾ।
ਤੇ ਜੌਂਡੀਅਰ ਫਿਰ
ਹਾਂ, ਜੌਂਡੀਅਰ ਵੀ ਦਸ ਤੋਂ ਬਾਰਾਂ ਅਪ ਕਰ ਜਾਂਦਾ ਹੈਗਾ।
ਦਸ ਤੋਂ ਬਾਰਾਂ ਕਰ ਜਾਂਦਾ। ਇਹ ਅਸੀਂ ਉਹ ਹਿਸਾਬ ਨਾਲ ਵੀ ਟਰੈਕਟਰ ਤਿਆਰ ਕਰਦੇ ਹਾਂ ਵੀ ਅਸੀਂ ਉਹਨਾਂ ਜ਼ਿਆਦਾ ਵੀ ਨਹੀਂ, ਅਸੀਂ ਮੰਨ ਕੇ ਚੱਲੋ ਵੀ ਬਾਹਲਾ ਤੇਲ ਤੂਲ ਚੱਕਦਾ ਜਾਂ ਹੋਰ ਜੁਗਾੜ ਕਰਤਾ ਵੀ।
ਆਪਣਾ ਉਹ ਕੰਮ ਨਹੀਂ ਕਿ ਕੱਲ੍ਹ ਨੂੰ ਕੋਈ ਇੰਜਨ ਨੂੰ ਨੁਕਸਾਨ ਹੋਵੇ, ਇੰਜਨ ਲਾਈਫ ਵੀ ਹੁੰਦੀ ਰਹਿੰਦੀ ਆਪਣੇ ਕੰਮ ਦੀ।
ਹਾਂ, ਇੰਜਨ ਲਾਈਫ ਵੀ ਉਨੀ ਰਹਿੰਦੀ ਹੈ ਵੀ ਪ੍ਰੋਪਰ ਹਰ ਇੱਕ ਚੀਜ਼ ਨੂੰ ਮੁੱਦੇ ਨਜ਼ਰ ਰੱਖ ਕੇ ਕਰਿਆ ਜਾਂਦਾ।
ਹੁਣ ਵਿੱਚ ਹੁਣ ਸਲੈਂਸਰ ਲਾ ਕਰਨ ਲੱਗ ਜਾਂਦੇ, ਉਹ ਕੰਮ ਵੀ ਨਹੀਂ ਹੋਊਗਾ।
ਉਹ ਕੰਮ ਨਹੀਂ ਹੈਗਾ ਵੀ ਭੱਠੀ ਬੋਡੀ ਫਿਰ ਲਾਲ ਹੋ ਗਿਆ, ਉਹ ਕੰਮ ਨਹੀਂ ਹੈਗਾ। ਕਿਉਂਕਿ ਯਾਰ ਉਹ ਨਹੀਂ, ਚਲੋ ਹਰ ਇੱਕ ਮਿਸਤਰੀ ਆਪੋ ਆਪਦਾ ਹਿਸਾਬ ਕਿਤਾਬ ਹੁੰਦਾ।
ਹਾਂ
ਕੱਲ ਨੂੰ ਆਪਾਂ ਟਰੈਕਟਰ ਦੇਖੋ, ਕੱਲ ਨੂੰ ਮੂਹਰੇ ਤੂੜੀ ਦਾ ਸੀਜ਼ਨ ਆਉਣੇ ਆ ਹੈ, ਜੇ ਆਪਾਂ ਕੰਪਾਈਨਾਂ ਟਰੈਕਟਰ ਚਲਾਉਂਦੇ ਉਦੋਂ ਜੇ ਉਹ ਲਾਲ ਹੋ ਜੇ, ਨਾ ਜਾਣੀ ਅੱਗ ਗੱਲਾਂ ਲੱਗ ਜੇ ਤਾਂ ਨੁਕਸਾਨ ਹੋ ਜਾਂਦਾ।
ਹਾਂ, ਉਹ ਗਲਤ ਹੈ ਵੈਸੇ, ਉਹ ਕੋਈ ਐਡਾ ਕੋਈ ਚੰਗੀ ਗੱਲ ਨਹੀਂ ਗੀ, ਗਲਤ ਆ।
ਹਾਂ, ਐਡੀ ਕੋਈ ਚੰਗੀ ਗੱਲ ਨਹੀਂ ਹੈਗੀ। ਤੇ ਵੀ ਅਸੀਂ ਉਹੀ ਦੱਸਦੇ ਹਾਂ ਵੀ ਪਾਵਰ ਓਨੀ ਕੁ ਵਧਾਓ ਜਿੰਨੀ ਕਿ ਟਰੈਕਟਰ ਚੱਲਦਾ ਹੋਵੇ, ਜ਼ਿਆਦਾ ਨੁਕਸਾਨ ਕਰਿਆ ਵੀ ਮਾੜਾ ਹੁੰਦਾ।
ਬਾਕੀ ਕੋਈ ਆਪਣਾ ਬਾਹਲਾ ਫੁਕਰਾ ਬਣ ਵੀਡੀਓ ਵਾਲਾ ਕੰਮ ਨਹੀਂ, ਐਵੇਂ ਰੋਏ ਵਾਹ ਕੇ ਵਿਖਾਣੀਆਂ।
ਹਾਂ, ਨਹੀਂ ਉਹ ਕੰਮ ਨਹੀਂ
ਹਾਂ, ਬਸ ਚਲੋ ਟਰੈਕਟਰ ਵਾਹ ਕੇ ਵਿਖਾਇਆ, ਜਿਹਦੇ ਚੱਲੀ ਤੇ ਵਧੀਆ ਚੱਲਦੇ, ਕੋਈ ਚੱਕਰ ਨਹੀਂ।
ਜਿਹਦੇ ਚੱਲਦੇ ਆ। ਦੇਖੋ ਇਹ ਕੱਲੀ ਵੀਡੀਓ ਪਾਉਣ ਨਾਲ ਟਰੈਕਟਰ ਨਹੀਂ ਆਉਂਦੇ ਹੁੰਦੇ ਵੀ ਕੱਲੀ ਵੀਡੀਓ ਪਾਉਣ ਨਾਲ ਟਰੈਕਟਰ ਆ ਜਾਂਦੇ ਆ।
ਹਾਂ, ਕਦੇ ਕੋਈ ਸਮੱਸਿਆ ਨਹੀਂ। ਹੁਣ ਜਦੋਂ ਇਹ ਟਰੈਕਟਰ ਨੂੰ ਇੱਕ ਸ਼ਿਕਾਇਤ, ਜਦੋਂ ਇਹ ਸਲੈਂਸਰ ਲਾਲ ਕਰਨ ਲੱਗੇ ਤਾਂ ਫਿਰ ਆਹ ਸਾਰਾ ਸਟਿੱਕਰ ਮੱਚ ਜਾਂਦੇ, ਆਹ ਸਟਿੱਕਰ ਮੱਚ ਜਾਂਦੇ ਜਦੋਂ ਲਾਲ ਕਰ ਲੂ ਸਲੈਂਸਰ।
ਤੇ ਆਹ ਦਿਖਾਓ ਹੈ, ਹਾਂ ਇਹ ਸਟਿੱਕਰ ਮੱਚ ਜਾਂਦਾ,
ਹਾਂ, ਆਹ ਸਟਿੱਕਰ ਵੀ ਮੱਚੀ ਹੋਈ, ਇੱਥੇ ਸ਼ੋਅ ਸਾਰੀ ਕਾਲੀ ਹੋ ਜਾਂਦੀ ਹੈ।
ਮੈਂ ਵੇਖਿਆ ਟਰੈਕਟਰ ਦਾ ਮੱਚਿਆ ਹੋਇਆ।
ਬਹੁਤ ਆਉਂਦੇ ਆਪਣੇ ਕੋਲ ਆਏ ਕਈ ਟਰੈਕਟਰ ਆਏ ਹੈਗੇ, ਉਹ ਦੁਬਾਰੇ ਕਰਕੇ ਦਿੱਤੇ ਹੈਗੇ।
ਅੱਛਾ, ਦੁਬਾਰੇ ਕਰਕੇ ਦਿੱਤੇ ਹੋ,
ਆਹ ਸ਼ੋਅ ਸਾਰੀ ਇੱਥੋਂ ਮੱਚੀ ਹੋਈ ਜਾਂਦੀ, ਮੱਚ ਜਾਂਦੀ ਹੈ।
ਕਿਉਂਕਿ ਇਹਨਾਂ ਨੇ ਆਪਦਾ ਪੇਜ ਨਹੀਂ ਬਣਾਇਆ ਹੋਇਆ ਯਾਰ ਜਿੱਦੇ ਵੀਡੀਓ ਪਾਉਂਦੇ, ਕਿਉਂਕਿ ਆਪਣੇ ਪਿੰਡ ਤੋਂ ਆ, ਚਾਚਾ ਲੱਗਦਾ ਆਪਣਾ, ਆਪਾਂ ਤਾਂ ਹਰ ਇੱਕ ਚੀਜ਼ ਦਾ ਭਰੋਸਾ ਯਕੀਨ ਲੈਂਦੇ ਆ ਵੀ ਹਾਂ ਆਪਣੀ ਜ਼ਿੰਮੇਵਾਰੀ ਹੋਊਗੀ। ਤੇ
ਕਾਰੋਬਾਰ ਐ ਨਾ, ਕੰਮ ਜਿਹੜਾ ਵੇਖ ਕੇ ਆਵੇ ਉਹਦਾ ਕੰਮ ਕਰਨ ਦਾ ਸਵਾਦ ਵੱਖਰਾ ਹੁੰਦਾ ਹੈਗਾ।
ਹਾਂ,
ਜਿਹੜਾ ਕੰਮ ਨੂੰ ਵੇਖ ਕੇ ਕੰਮ ਆਵੇ, ਵੀਡੀਓ ਵੀ ਚੱਲ ਇੱਕ ਵਧੀਆ ਜਰੀਆ ਹੈਗਾ, ਪਰ ਉਹ ਤੋਂ ਵਧੀਆ ਤਾਂ ਹਾਂ,
ਤੇ ਜਰੀਆ ਗਾ ਵੀਡੀਓ ਵੀ ਅਸੀਂ ਮੰਨ ਕੇ ਚਲੋ ਵੀ ਮਹੀਨੇ ਦੇ ਵਿੱਚ ਇੱਕ ਅੱਧੀ ਵੀਡੀਓ ਹੀ ਪਾਉਂਦੇ ਹਾਂ, ਅਸੀਂ ਜ਼ਿਆਦਾ ਵੀਡੀਓ ਨਹੀਂ ਪਾਉਂਦੇ।
ਪਰ ਉਹ ਤੋਂ ਵਧੀਆ ਇਹ ਹੁੰਦੇ ਕੰਮ ਦੇਖ ਕੇ ਕੰਮ ਜਿਹੜਾ ਆਵੇ, ਉਹ ਉਹ ਕੰਮ ਕਰਨ ਦਾ ਸਵਾਦ ਜ਼ਿਆਦਾ ਆਉਂਦਾ।
ਹਾਂ, ਜੇ ਹੁਣ ਹੁਣ ਮੰਨ ਕੇ ਚਲੋ ਆਹ ਟਰੈਕਟਰ ਫਰੀਦਕੋਟ ਤੋਂ ਆਇਆ, ਠੀਕ ਆ, ਇਹ ਟਰੈਕਟਰ ਦਾ ਕੰਮ ਕਰਕੇ ਤੋਰਤਾ, ਇਹਨੂੰ ਦੇਖ ਕੇ ਉੱਥੋਂ ਦੋ ਟਰੈਕਟਰ ਹੁਣ ਉਹਦਾ ਨਜ਼ਾਰਾ ਹੈਗਾ।
ਹਾਂ, ਉਹਦਾ ਕੰਮ ਕਰਨ ਦਾ ਸਵਾਦ ਵੱਖਰਾ।
ਹਾਂ, ਬਾਕੀ ਸਾਡੇ ਕੋਲੇ ਵੀ ਤਕਰੀਬਨ ਕਿੰਨੇ ਦਿਨਾਂ ਦੀ ਚੱਲਦੀ ਹੈ ਵੇਟਿੰਗ ਜੇ ਆਪਾਂ ਕਰਾਉਣੀ ਹੋਵੇ? ਤਕਰੀਬਨ
ਵੇਟਿੰਗ ਤਾਂ ਇੱਕ ਮਹੀਨੇ ਚੱਲੀ ਜਾਂਦੇ ਹੁਣ
ਇੱਕ ਮਹੀਨੇ ਦੀ ਵੇਟਿੰਗ ਚੱਲੀ ਜਾਂਦੀ ਆ ਜੇ ਕਿਸੇ ਵੀ ਭਰਾ ਨੇ ਕਰਾਉਣੇ ਆ। ਆਹ ਟਰੈਕਟਰ ਪਹਿਲਾਂ ਮੇਰੇ ਕੋਲੇ ਦਸ ਦਿਨ ਘਰੇ ਖੜਾ ਰਿਹਾਗਾ, ਸੱਤੀ ਹਜ਼ਾਰ ਟਰੈਕਟਰ ਫੇਰ ਕਰਕੇ ਫੇਰ ਕਰਾਂਗੇ।
ਹੁਣ ਬੁੱਕ ਸੱਤਰ ਅੱਸੀ ਟਰੈਕਟਰ ਬੁੱਕ ਹੋਏ ਪਏ ਮੂਹਰੇ ਹੁਣ, ਉਹ ਪਹਿਲਾਂ ਕਰਕੇ ਫੇਰ ਦੂਜੇ।
ਤੇ ਨੰਬਰ ਤੁਹਾਨੂੰ ਉੱਤੇ ਮੰਨ ਕੇ ਚੱਲ ਵੀਡੀਓ ਤੇ ਪਾਵਾਂਗੇ। ਕੋਈ ਵੀ ਜਾਣਕਾਰੀ ਲੈਣੀ ਹੁੰਦੀ ਕਿਸੇ ਸੰਦ ਪ੍ਰਤੀ, ਉਹ ਅਸੀਂ ਜਾਣਕਾਰੀ ਫ੍ਰੀ ਚ ਦਿੰਨੇ ਆ, ਸਾਨੂੰ ਕੋਈ ਇਹ ਜੀ ਗੱਲ ਨਹੀਂ ਹੈਗੀ। ਕੋਈ ਪ੍ਰੋਬਲਮ ਹੋਵੇ ਤਾਂ ਪੁੱਛ ਸਕਦੇ ਹੋ ਫੋਨ ਕਰਕੇ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਰੋ ਜੀ, ਧੰਨਵਾਦ।